ਇੱਕ ਰਾਗ ਜਿਹੜਾ ਉਚਾਰਨ, ਜੈਜ਼ਾਵੰਤੀ ਰਾਗ ਵਿੱਚ ਵੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇਕੱਤੀ ਰਾਗ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਕਿੰਨੇ ਰਾਗ ਆ ਜੀ? ਇਕੱਤੀ ਰਾਗ। ਫਿਰ ਭਾਰਤ ਦੇ ਵਿੱਚ ਇੱਕੋ ਇੱਕ ਸ਼ਹਿਰ ਸੀ ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਸੀ। ਯੂਐਨਓ ਤੋਂ ਹਜੇ ਕੱਲ੍ਹ ਬਣੀ ਹੈ ਵੀਹਵੀਂ ਸਦੀ ਵਿੱਚ। ਯੂਐਨਓ ਦਾ ਪਤਾ ਕਿਸੇ ਨੂੰ ਤੁਹਾਡੇ ਚੋਂ? ਹਾਂਜੀ, ਇੱਕ ਨਾ ਵਿਸ਼ਵ ਦੀ ਪੰਚਾਇਤ ਆ, ਜਿਵੇਂ ਪਿੰਡਾਂ ਦੀਆਂ ਪੰਚਾਇਤਾਂ ਨਹੀਂ ਹੁੰਦੀਆਂ, ਉਹ 'ਚ ਹਰ ਦੇਸ਼ ਦਾ ਜਿਹੜਾ ਨੁਮਾਇੰਦਾ ਰੱਖਿਆ ਜਾਂਦਾ ਹੈ। ਆਰਗੇਨਾਈਜੇਸ਼ਨ ਹੈ, ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ। ਇਹ ਵੀਹਵੀਂ ਸਦੀ ਵਿੱਚ ਆਰੰਭ ਹੋਈ, ਤਕਰੀਬਨ ਉੱਨੀ ਸੌ ਪੰਤਾਲੀ ਦੇ ਲਾਗੇ। ਇਹਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ, ਮਨੁੱਖਤਾ ਦੀ ਗੱਲ, ਗੱਲਾਂ ਹੀ ਨੇ, ਵੈਸੇ ਕੰਮ ਤੇ ਬਹੁਤ ਘੱਟ ਹੋ ਰਹੇ। ਪਰ ਸਭ ਤੋਂ ਪਹਿਲਾਂ ਮਨੁੱਖੀ ਅਧਿਕਾਰਾਂ ਦੀ ਗੱਲ ਜੇ ਕਿਤੇ ਹੋਈ ਤੇ ਗੁਰੂ ਨਾਨਕ ਦੇ ਘਰ ਵਿੱਚ ਹੋਈ। ਤੁਹਾਨੂੰ ਪਤਾ ਪਹਿਲਾਂ ਵਿਤਕਰਾ ਬੜਾ ਸੀ, ਜਾਤਾਂ ਪਾਤਾਂ ਦੇ ਵਿਤਕਰੇ ਸੀ, ਧਰਮਾਂ ਦੇ ਵਿਤਕਰੇ ਸੀ। ਗੁਰੂ ਸਾਹਿਬ ਨੇ ਇਹਨਾਂ ਵੰਡੀਆਂ ਤੋਂ ਸਾਨੂੰ ਉੱਪਰ ਕਰ ਦਿੱਤਾ। ਉਹਨਾਂ ਨੇ ਸਾਨੂੰ ਇੱਕੋ ਸੰਗਤ, ਇੱਕੋ ਪੰਗਤ ਦੇ ਵਿੱਚ ਬਿਠਾ ਦਿੱਤਾ। ਸਾਡੀ ਇੱਕੋ ਜਾਤ ਹੈ, ਕਹਿੰਦੇ ਮਨੁੱਖ। ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨ। ਜੇ ਆਪਾਂ ਅੱਜ ਬਰਾਬਰ ਬੈਠੇ ਆ ਨਾ, ਇਹ ਗੁਰੂ ਨਾਨਕ ਸਾਹਿਬ ਦੀ ਦੇਣ ਹੈ। ਉਹਨਾਂ ਨੇ ਸਾਨੂੰ ਬਿਠਾਇਆ, ਇਕੱਠੇ ਬਿਠਾਇਆ। ਪਹਿਲਾਂ ਇਦਾਂ ਨਹੀਂ ਸੀ। ਪਹਿਲਾਂ ਉੱਚੀ ਜਾਤ ਵਾਲਾ ਜਿਹੜਾ ਸੀ ਨਾ, ਨੀਵੀਂ ਜਾਤ ਵਾਲਾ ਜਿਹਨੂੰ ਸ਼ੂਦਰ ਕਹਿੰਦੇ ਸੀ, ਉਹਦਾ ਬੱਚਾ ਨਹੀਂ ਸੀ ਪੜ੍ਹ ਸਕਦਾ। ਇਤਿਹਾਸ ਪੜ੍ਹ ਕੇ ਦੇਖਿਓ, ਰਿਸ਼ੀ ਮੁਨੀਆਂ ਦੇ ਜਿਹੜੇ ਆਸ਼ਰਮ ਸੀ ਨਾ, ਉੱਥੇ ਸ਼ੂਦਰਾਂ ਦੇ ਬੱਚੇ ਨਹੀਂ ਸੀ ਪੜ੍ਹ ਸਕਦੇ, ਉਹਨਾਂ ਨੀਵੀਂ ਜਾਤ ਆਖਿਆ ਜਾ। ਇਹ ਗੁਰੂ ਨਾਨਕ ਸਾਹਿਬ ਨੇ ਸਾਨੂੰ ਵਿੱਦਿਆ ਲੈਣ ਦਾ ਅਧਿਕਾਰ ਦਿੱਤਾ ਹੈ। ਸਾਡੇ ਲੋਕਾਂ ਨੂੰ ਇਤਿਹਾਸ ਦਾ ਪਤਾ ਹੀ ਨਹੀਂ ਹੈ, ਨਾ ਪੜ੍ਹਦੇ ਨਾ ਸੁਣਦੇ। ਹੁਣ ਸਮਝ ਆ ਗਈ ਗੱਲ ਤੁਹਾਨੂੰ? ਜੇ ਤੁਸੀਂ ਅੱਜ ਵਿੱਦਿਆ ਲੈ ਰਹੇ ਹੋ, ਇਹ ਅਧਿਕਾਰ ਗੁਰੂ ਨਾਨਕ ਸਾਹਿਬ ਨੇ ਦਿੱਤਾ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆ ਸਿਉ ਕਿਆ ਰੀਸ। ਨਹੀਂ ਤੇ ਉਸ ਸਮੇਂ ਕੀ ਹੁੰਦਾ ਸੀ ਵੀ ਬ੍ਰਾਹਮਣ ਦਾ ਬੱਚਾ, ਖੱਤਰੀ ਦਾ ਬੱਚਾ ਤੇ ਵਿੱਦਿਆ ਲੈ ਸਕਦਾ ਸੀ, ਸ਼ੂਦਰ ਦਾ ਬੱਚਾ ਨਹੀਂ ਸੀ ਲੈ ਸਕਦਾ, ਵੈਸ਼ ਦਾ ਬੱਚਾ ਨਹੀਂ ਸੀ ਵਿੱਦਿਆ ਲੈ ਸਕਦਾ। ਇਹ ਅਧਿਕਾਰ, ਵਿੱਦਿਆ ਦਾ ਅਧਿਕਾਰ ਸਾਨੂੰ ਗੁਰੂ ਸਾਹਿਬ ਨੇ ਦਿੱਤਾ। ਫਿਰ ਇਕੱਠਿਆਂ ਖਾਣ ਦਾ ਅਧਿਕਾਰ ਦਿੱਤਾ, ਉਹ ਸੀ ਪੰਗਤ। ਅਸੀਂ ਇਕੱਠੇ ਖਾ ਸਕਦੇ ਹਾਂ, ਇਕੱਠੇ ਸਿੱਖ ਸਕਦੇ ਹਾਂ, ਕਿਉਂਕਿ ਸਾਡੀ ਦੋ ਤਰ੍ਹਾਂ ਦੀ ਖੁਰਾਕ ਆ, ਇੱਕ ਤਨ ਦੀ ਖੁਰਾਕ, ਇੱਕ ਹਾਂਜੀ ਮਨ ਦੀ ਖੁਰਾਕ। ਤਨ ਦੀ ਖੁਰਾਕ ਭੋਜਨ ਤੇ ਮਨ ਦੀ ਖੁਰਾਕ ਗਿਆਨ। ਇਹ ਦੋ ਤਰ੍ਹਾਂ ਦੀ ਸਾਡੀ ਖੁਰਾਕ ਆ। ਇਸੇ ਕਰਕੇ ਦੋ ਤਰ੍ਹਾਂ ਦੀ ਖੁਰਾਕ ਵਾਸਤੇ ਮਨੁੱਖੀ ਅਧਿਕਾਰਾਂ ਵਾਸਤੇ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਸਾਨੂੰ ਸੰਗਤ ਤੇ ਪੰਗਤ ਦਿੱਤੀ। ਪਤਾ ਲੱਗਿਆ ਸੰਗਤ ਤੇ ਪੰਗਤ ਕਿਉਂ ਦਿੱਤੀ? ਇਹ ਸਾਡੀ ਮਨੁੱਖਤਾ ਦੀ ਲੋੜ ਆ। ਤੇ ਦੂਸਰਾ, ਉਹਨਾਂ ਨੇ ਸਾਨੂੰ ਧਰਮਾਂ ਦੇ ਰੌਲਿਆਂ ਦੇ ਵਿੱਚੋਂ ਬਾਹਰ ਕੱਢਿਆ, ਨਾ ਕੋਈ ਹਿੰਦੂ ਨਾ ਮੁਸਲਮਾਨ, ਇਨਸਾਨ ਬਣੋ। ਮਹਾਰਾਜ ਕਹਿੰਦੇ, ਜੇ ਤੁਸੀਂ ਇਨਸਾਨ ਨਹੀਂ ਨਾ ਬਣ ਸਕਦੇ, ਤੁਸੀਂ ਧਰਮੀ ਨਹੀਂ ਬਣ ਸਕਦੇ। ਜੇ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਸੀਸ ਦੇਣ ਵਾਸਤੇ ਜਾ ਰਹੇ ਆ, ਤੇ ਗੁਰੂ ਤੇਗ ਬਹਾਦਰ ਸਾਹਿਬ ਨਾ ਤਿਲਕ ਲਾਉਂਦੇ ਸੀ, ਨਾ ਜੰਜੂ ਪਾਉਂਦੇ ਸੀ। ਉਹ ਇਨਸਾਨੀਅਤ ਵਾਸਤੇ ਜਾ ਰਹੇ ਵੀ ਕਿਸੇ ਨੂੰ ਜ਼ਬਰਦਸਤੀ ਦਬਿਆ ਨਾ ਜਾਵੇ, ਕੁਚਲਿਆ ਨਾ ਜਾਵੇ, ਕਿਸੇ ਦੇ ਅਧਿਕਾਰਾਂ ਨੂੰ ਖੰਡਿਤ ਨਾ ਕੀਤਾ ਜਾਵੇ। ਕਿੰਨਾ ਪਿਆਰਾ ਮੈਸੇਜ ਸਾਨੂੰ ਉਹਨਾਂ ਦੇ ਜੀਵਨ ਵਿੱਚੋਂ ਮਿਲਦਾ। ਫਿਰ ਉਹਨਾਂ ਦੇ ਪੋਤਰੇ ਆ ਜਿਨ੍ਹਾਂ ਦੀ ਅੱਜ ਆਪਾਂ ਗੱਲ।